Waheguru, ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਵਾਂ, ਜੋ ਭੈਣ ਜੀ ਨੇ ਪ੍ਰੈਕਟੀਕਲ ਕਲਾਸਾਂ ਦੀ ਗੱਲ ਕੀਤੀ ਸਿਮਰਨ ਸੁਰਤੀ ਦੀ। ਸੋ ਉਹਨਾਂ 'ਚ ਇੱਕ ਭੈਣ ਜੀ ਆਏ ਸਨ, ਮੋਨਾ ਪੰਜਾਬੀ ਪਰਿਵਾਰ ਦੇ ਹੈਗੇ ਸਨ। ਸੋ ਉਹ ਕਾਫੀ ਦੂਜੇ ਧਰਮਾਂ ਦੇ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਦੇ ਸਨ ਔਰ ਕਾਫੀ ਮੈਡੀਟੇਸ਼ਨਸ ਉਹ ਕਰਦੇ ਰਹਿੰਦੇ ਸਨ। ਔਰ ਬੇਸਿਕਲੀ ਉਹ ਹੈਗੇ ਨੇ ਐਸਟ੍ਰੋਲੋਜਰ। ਐਸਟ੍ਰੋਲੋਜਰ ਹੁੰਦਾ ਵੇ ਜੋ ਤੁਹਾਡੀ ਤ੍ਰਿਕੁਟੀ ਨੂੰ ਪੜ੍ਹਨ ਵਾਲਾ, ਜਿਹੜਾ ਤੁਹਾਡੇ ਹੱਥ ਦੀ ਰੇਖਾ ਨੂੰ ਪੜ੍ਹਨ ਵਾਲਾ। ਉਹ ਭੈਣ ਜੀ ਦਾ ਉਹ ਵਰਕ ਹੈਗਾ, ਜਿਵੇਂ ਜੋਤਸ਼ੀ ਹੁੰਦੇ ਨੇ। ਸੋ ਉਹ ਗੌਤਮ ਬੁੱਧ ਨੂੰ ਵੀ ਬੜਾ ਮੰਨਦੇ ਨੇ ਔਰ ਉਹਨਾਂ ਦੇ ਅਕੋਰਡਿੰਗ ਉਹ ਸੁਰਤੀ ਲਾਉਂਦੇ ਸਨ। ਬਕਾਇਦਾ ਉਹਨਾਂ ਨੇ ਸੰਗਤ ਨਾਲ ਵੀ ਰਾਤੀ ਉਸ ਦਿਨ ਸਾਂਝ ਕੀਤੀ ਸੀ ਜਦ ਆਪਾਂ ਛੱਤ ਤੇ ਬੈਠੇ ਹੋਏ ਸਾਂ। ਸੋ ਜਦ ਉਹ ਭੈਣ ਜੀ ਨਾਲ 20-25 ਮਿੰਟ ਡਿਸਕਸ਼ਨ ਹੋਇਆ ਨਾ, ਸੋ ਉਹ ਕਹਿੰਦੇ ਨੇ ਕਿ ਸਾਨੂੰ ਸਿਰਫ ਸੁਰਤੀ ਦੇ ਮਾਰਗ ਤੇ ਸੁਰਤੀ ਲਾਉਣ ਬਾਰੇ ਦੱਸਿਆ ਜਾਂਦਾ ਵੇ, ਬਸ ਚੁੱਪ ਰਹੋ, ਚੁੱਪਚਾਪ ਬੈਠੇ ਰਹੋ। ਉਹ ਸੁਰਤੀ ਉਹਨੂੰ ਕਹਿੰਦੇ ਨੇ। ਵੱਧ ਤੋਂ ਵੱਧ ਕੀ ਕਹਿੰਦਾ ਨੇ, ਜੇ ਤੁਹਾਡੀ ਬਹੁਤ ਉੱਤੇ ਬਖਸ਼ਿਸ਼ ਹੋ ਜਾਏਗੀ ਨਾ ਤੇ ਟਾਈਮ ਟਰੈਵਲ ਦੀ ਗੱਲ ਕਰਦੇ ਨੇ ਉਹ, ਤੁਹਾਡੀ ਜੀਵਾਤਮਾ ਸਰੀਰ ਤੋਂ ਬਾਹਰ ਨਿਕਲ ਜਾਏ, ਤੁਹਾਡਾ ਮਨ ਸ਼ਾਂਤ ਹੋ ਜਾਵੇ। ਸੋ ਇਸ ਤੋਂ ਉੱਤੇ ਜਿਹੜਾ ਬੁੱਧ ਹੋਏਗਾ ਸੀ ਨਾ, ਮਾਨੁਖ ਦੇ ਵਿੱਚ ਉਹਦੀ ਸੁਰਤੀ ਬਹੁਤ ਵਧੀਆ ਸੀ। ਮੈਂ ਦੇਵੀ ਦੇਵਤਿਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਬੁੱਧ ਦੀ ਗੱਲ ਕਰ ਰਿਹਾ। ਸੋ ਕਈ ਲੋਕ ਹੀਲਿੰਗ ਦੇ ਚੱਕਰ ਤੇ, ਹੀਲਿੰਗ ਹੁੰਦਾ ਵੇ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਸ਼ਾਂਤ ਕਰਨ ਲਈ ਪਹਾੜਾਂ ਤੇ ਜਾ ਕੇ ਬੁੱਧਿਸਟ ਕੋਲ ਜਾ ਕੇ ਉੱਥੇ ਸੁਰਤੀ ਲਾਉਂਦੇ ਨੇ। ਸੋ ਉਸ ਚੀਜ਼ ਨੂੰ ਉਹ ਫੋਲੋ ਕਰਦੇ ਨੇ। ਉਹ ਭੈਣ ਜੀ ਕਹਿੰਦੇ ਨੇ ਮੈਂ ਉਸ ਤੇ 3 ਸਾਲ ਤੋਂ ਵਰਕ ਕਰ ਰਹੀ ਹਾਂ ਔਰ ਉਹ ਆਪ ਜੋਤਸ਼ੀ ਨੇ, ਐਸਟ੍ਰੋਲੋਜਰ ਨੇ, ਉਹ ਤਾਰੇ ਵਿਗਿਆਨਿਕ ਜਿਹਨੂੰ ਕਹਿੰਦੇ ਨੇ, ਹੱਥ ਦੀ ਰੇਖਾ ਪੜ੍ਹਨ ਵਾਲੇ। ਸੋ ਬੀਬੀ ਨੂੰ ਗੁਰੂ ਸਾਹਿਬ ਫਸਟ ਟਾਈਮ, ਉਹ ਪੂਨੇ ਦੇ ਹੈਗੇ ਨੇ, ਸੋ ਸਹਿਜ ਦੇ ਨਾਲ ਹੀ ਆਏ ਸਨ। ਸੋ ਪਹਿਲੀ ਵਾਰ ਉਹਨਾਂ ਨੇ ਸਮਾਗਮ ਤੇ ਆਏ, ਗੁਰੂ ਸਾਹਿਬ ਨੇ ਉਹਨਾਂ ਦਾ ਮਨ ਬਦਲਿਆ, ਉਹਨਾਂ ਨੇ ਅੰਮ੍ਰਿਤ ਦੀ ਦਾਤ ਲਿੱਤੀ। ਤਾਂ ਫਸਟ ਟਾਈਮ ਉਹਨਾਂ ਦਾ ਐਕਸਪੀਰੀਅੰਸ ਸੁਰਤੀ ਕਲਾਸ ਵਿੱਚ ਹੈਗਾ ਸੀ। ਸੋ ਮੈਂ ਕਿਹਾ ਕਿ ਕੁਛ ਵਿਰਾਗ ਪ੍ਰਕਾਸ਼, ਕਹਿੰਦੇ ਕੁਛ ਨਹੀਂ ਦੱਸਦੇ ਸਾਨੂੰ, ਬੜੇ ਧਰਮਾਂ ਤੇ ਮੈਂ ਤੁਰ ਫਿਰ ਲਿੱਤਾ ਵੇ। ਕਾਫੀ ਐਜੂਕੇਟਿਡ ਹੈਗੇ ਸਨ, ਉਹਨਾਂ ਦੀ ਇੰਗਲਿਸ਼ ਵੀ ਬਹੁਤ ਵਧੀਆ ਹੈਗੀ ਸੀ। ਸੋ ਪੜ੍ਹੇ ਲਿਖੇ ਨੂੰ ਸਮਝਾਉਣਾ ਬੜਾ ਟਿਪੀਕਲ ਹੁੰਦਾ ਵੇ। ਇੱਕ ਆਮ ਬੰਦਾ ਹੁੰਦਾ ਨਾ ਜਿਹਨੂੰ ਸਮਝਾ ਲਓ ਗੁਰੂ ਸਾਹਿਬ ਦੀ ਗੱਲਾਂ ਭੁੱਲੇ ਪਾਏ। ਬਟ ਭੈਣ ਜੀ ਨੂੰ ਬਸ ਇੱਕੋ ਇੱਕ ਬੇਨਤੀ ਕੀਤੀ ਸੀ, ਭੈਣ ਜੀ ਤੁਸੀਂ ਸਿਰਫ ਅੱਖ ਬੰਦ ਕਰਕੇ ਬੈਠੋ, ਜੋ ਕਰਨਾ ਗੁਰੂ ਸਾਹਿਬ ਨੇ ਕਰਨਾ, ਕਿਉਂਕਿ ਪਤਾ ਨਹੀਂ ਹੁਣ ਲਾਸਟ ਸਿਟਿੰਗ ਸਾਨੂੰ ਦੁਬਾਰਾ ਮਿਲੇ ਕਿ ਨਾ ਮਿਲੇ, ਕੋਈ ਟਾਈਮ ਸਾਡੇ ਕੋਲ ਬੜਾ ਘੱਟ ਹੈਗਾ ਵੇ। ਤੁਸੀਂ ਗੁਰੂ ਸਾਹਿਬ ਨੂੰ ਬਸ ਇੱਕੋ ਹੀ ਅਰਦਾਸ ਕਰਨੀ, ਗੁਰੂ ਸਾਹਿਬ ਜੀ ਮੈਂ ਕੌਣ ਹਾਂ, ਤੇ ਮੈਂ ਇੰਨੀ ਜਗ੍ਹਾ ਭਟਕ ਭਟਕ ਕੇ ਆਈ ਹਾਂ, ਮੈਨੂੰ ਕੀ ਪ੍ਰਾਪਤੀ ਹੋਈ? ਸੋ ਉਹ ਬੀਬੀ ਨੇ ਜਦ 15-20 ਮਿੰਟ ਸਵਾਲ ਜਵਾਬ ਕਰ ਲਿੱਤੇ ਤੇ ਉਹਨੇ ਜਦ ਅੱਖਾਂ ਬੰਦ ਕੀਤੀਆਂ, ਉਹਨੇ 5 ਮਿੰਟ waheguru ਸਿਮਰਨ ਕੀਤਾ ਹੈ ਨਾ, ਉਹ ਭੈਣ ਕਹਿੰਦੀ ਹੈ ਕਿ ਮੈਨੂੰ ਵਿਰਾਗ ਦਾ ABCD ਨਹੀਂ ਪਤਾ। ਉਹ ਵਿਰਾਗ ਕਰਨ ਲੱਗ ਪਈ, ਤਾਹਾਂ ਮਾਰ ਕੇ ਵਿਰਾਗ ਕਰਨ ਲੱਗ ਪਈ। ਜਦ 5-10 ਮਿੰਟ ਵਿਰਾਗ ਚੱਲਿਆ ਨਾ, ਸੰਗਤ ਸਾਰਿਆਂ ਦਾ ਵਿਰਾਗ ਚੱਲਿਆ, ਘੱਟ ਤੋਂ ਘੱਟ 7-8 ਪ੍ਰਾਣੀਆਂ ਨੂੰ ਪ੍ਰਕਾਸ਼ ਹੋਇਆ। ਗੁਰੂ ਸਾਹਿਬ ਉਹਨਾਂ ਨੂੰ ਛੂਹ ਕੇ ਗਏ, ਗੁਰੂ ਸਾਹਿਬ ਬਖਸ਼ਿਸ਼ ਕਰਕੇ ਗਏ। ਤੇ ਉਹ ਭੈਣ ਜੀ ਨੇ ਆਪ ਦੱਸਿਆ ਕਿ ਮੈਨੂੰ ਪਹਿਲੀ ਵਾਰ ਪ੍ਰਕਾਸ਼ ਹੋਇਆ। ਮੈਂ ਪ੍ਰਕਾਸ਼ ਬਾਰੇ ਹਰ ਧਰਮਾਂ ਦੇ ਵਿੱਚ ਸੁਣਿਆ ਵੇ, ਬਟ ਰੀਅਲਿਸਟਿਕ ਪ੍ਰਕਾਸ਼ ਕੀ ਹੁੰਦਾ ਵੇ, ਅੱਜ ਮੈਨੂੰ ਪਹਿਲੀ ਵਾਰ ਮੈਂ ਪ੍ਰੈਕਟੀਕਲ ਕਲਾਸ ਕੀਤੀ ਸੁਰਤੀ ਦੀ, ਤੇ ਮੈਨੂੰ ਗੁਰੂ ਸਾਹਿਬ ਨੇ ਪਹਿਲੀ ਵਾਰ ਵਿੱਚ ਪ੍ਰਕਾਸ਼ ਕਰਕੇ ਦਿਖਾ ਦਿੱਤਾ ਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ, ਕਿ ਜਿਸ waheguru ਨਾਲ ਆਪਾਂ ਜੁੜਿਆ ਨਾ, ਉਹ ਤੁਹਾਨੂੰ ਸੱਚਖੰਡ ਦਾ ਰਸਤਾ ਦਿਖਾ ਰਿਹਾ ਵੇ। ਕੋਈ ਐਸਾ ਸੰਤ, ਸੰਤ ਹੁੰਦਾ ਤੁਹਾਡੀ ਜੀਵਾਤਮਾ ਜਿਹਨੂੰ ਪ੍ਰਕਾਸ਼ ਹੋ ਗਿਆ, ਉਹ ਵੱਡੀ ਆਤਮਾ, ਪ੍ਰਕਾਸ਼ ਰੂਪ ਆਤਮਾ ਜਿਹੜੀ ਸਾਡੇ ਦਸਮ ਦਵਾਰ ਤੇ ਬੈਠੀ ਹੋਈ ਏ, ਉਹਨੇ ਉਸ ਜੀਵਾਤਮਾ ਨੂੰ ਪ੍ਰਕਾਸ਼ ਕਰ ਦਿੱਤਾ। ਕੋਈ ਐਸਾ ਸੰਤ, ਤਾਂ ਹੀ ਮੈਂ ਕਹਿੰਦਾ ਨਾ ਸੰਤ ਨੂੰ ਆਪਾਂ ਸਮਝੀਏ। ਸੰਤ ਹੁੰਦਾ ਕੀ ਹੈ? ਸਹਿਜ ਸੁਖ ਦਾਤਾ, ਉਹਨੇ ਟਿਕਾ ਦਿੱਤਾ। ਸਹਿਜ ਕੀ ਹੁੰਦਾ? ਟਿਕ ਜਾਣਾ। ਮੋਹਿ ਮਾਰਗ ਦੇ ਬਤਾਈ, ਪ੍ਰਕਾਸ਼ ਦਾ ਮਾਰਗ ਗੁਰੂ ਸਾਹਿਬ ਨੇ ਦਿਖਾ ਦਿੱਤਾ। ਉਹ ਐਸਟ੍ਰੋਲੋਜਰ, ਉਹ ਜੋਤਸ਼ੀ ਬੀਬੀ ਜਿਹਨੂੰ ਗੁਰਸਿੱਖੀ ਦਾ ABCD ਨਹੀਂ ਪਤਾ, ਪਹਿਲੀ ਵਾਰ ਆਈ, ਉਹਦੇ ਕਰਮਾਂ 'ਚ ਗੁਰੂ ਸਾਹਿਬ ਨੇ ਦਾਤ ਲਿਖ ਦਿੱਤੀ ਤੇ ਪਹਿਲੀ ਵਾਰ ਉਹਨੇ ਪ੍ਰੈਕਟੀਕਲ ਕਲਾਸ ਕੀਤੀ, ਪਹਿਲੀ ਵਾਰ 'ਚ ਉਹਨੂੰ ਵੈਰਾਗ ਆ ਗਿਆ, ਪਹਿਲੀ ਵਾਰ 'ਚ ਉਹਨੂੰ ਪ੍ਰਕਾਸ਼ ਹੋ ਗਿਆ। ਤੇ ਜਾਂਦਿਆਂ ਜਾਂਦਿਆਂ ਉਹ ਬੀਬੀ ਨੇ ਟ੍ਰੇਨ ਦੀ ਗੱਡੀ 'ਚ ਵੀ ਫੋਰਨਰਸ ਨੂੰ ਪ੍ਰੇਰਨ ਲੱਗ ਪਈ ਕਿ waheguru ਨਾਲ ਜੁੜੋ, ਅੰਮ੍ਰਿਤ ਛਕੋ, ਬੈਪਟਿਸ ਲਓ। ਬੈਪਟਿਸ ਹੁੰਦਾ ਵੇ ਅੰਮ੍ਰਿਤ ਦੀ ਦਾਤ ਲੈਣੀ, ਅੰਗਰੇਜ਼ਾਂ 'ਚ ਬੈਪਟਿਜ਼ਮ ਕਹਿੰਦੇ ਨੇ। ਸੋ ਆਪਾਂ waheguru ਦਾ ਪ੍ਰਚਾਰ ਹੀ ਨਹੀਂ ਕਰ ਪਾ ਰਹੇ, ਆਪਾਂ ਸਿਮਰਨ ਸੁਰਤੀ ਦੀ ਗੱਲ ਹੀ ਨਹੀਂ ਕਰਦੇ, ਆਪਾਂ ਹੋਰ ਹੋਰ ਗੱਲਾਂ ਕਰਦੇ ਹਾਂ। ਇਹ ਸਿਖਾ ਲਓ ਜੀ, ਉਹ ਸਿਖਾ ਲਓ ਜੀ, ਉਹ ਕਰ ਲਓ ਜੀ, ਉਹ ਕਰ ਲਓ ਜੀ, ਇਹ ਪੜ੍ਹ ਲਓ ਜੀ, ਉਹ ਗ੍ਰਹਿਣ ਕਰ ਲਓ ਜੀ। ਜਿਹੜੀ ਮੇਨ ਬੇਸਿਕ ਗੱਲ ਹੈ, ਜਿੱਥੋਂ ਜਿਹੜੀ ਸਾਡਾ ਮੁੱਢ ਹੈ, ਸਾਡਾ ਜੜ ਹੈ, ਉਹ ਇੱਕ ਓੰਕਾਰ। ਇੱਕ ਓੰਕਾਰ ਕੀ ਹੈ? ਸੁਨ ਸਮਾਦ ਅਨਹਦ ਤੇ ਨਾਦ, ਕਹਿ ਨਾ ਜਾਈ ਅਚਰਜ ਵਿਸਮਾਦ। ਇਹ ਖੇਡ ਹੈ, ਗੁਰੂ ਸਾਹਿਬ ਕਹਿੰਦੇ ਨੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।